ਰੇਡੀਓ ਇੰਡੀਆ 1110 AM Surrey Canada ਅਤੇ STV Surrey Paul Waraich show ਵੱਲੋਂ ਸਮੂਹ ਲੋਕਾਈ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਹਾੜੇ ਦੀ ਕੋਟ-ਕੋਟ ਵਧਾਈ ਹੋਵੇ। ਅੰਤਰਰਾਸ਼ਟਰੀ ਸਿੱਖ ਪ੍ਰਚਾਰਕ ਸਤਿਕਾਰਯੋਗ ਸਰੀ ਨਿਵਾਸੀ ਗਿਆਨੀ ਬਲਵੀਰ ਸਿੰਘ ਚੰਗਿਆੜਾ ਜੀ ਨੇ ਕਮਾਲ ਦਾ ਇਤਿਹਾਸ ਸਾਂਝਾ ਕੀਤਾ। ਆਓ ਸਰਵਣ ਕਰਦੇ ਹਾਂ।
ਸਤਿਕਾਰਯੋਗ ਸਰੋਤਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਲੀ ਦਾ ਦਿਹਾੜਾ ਸੰਸਾਰ ਭਰ ਵਿੱਚ ਵਸਣ ਵਾਲੇ ਸਮੂਹ ਭਾਈਚਾਰੇ ਵੱਲੋਂ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਇਆ ਜਾਂਦਾ। ਦਸ਼ਰਥ ਨੇ ਜਿਸ ਵੇਲੇ ਆਪਣੇ ਸੁਪੁੱਤਰਾਂ ਨੂੰ ਰਾਮਚੰਦਰ, ਲక్ష్ਮਣ ਤੇ ਮਾਤਾ ਸੀਤਾ ਨੂੰ 14 ਸਾਲ ਦਾ ਬਨਵਾਸ ਦੇ ਦਿੱਤਾ। ਬਨਵਾਸ ਕੱਟਣ ਤੋਂ ਬਾਅਦ ਜਿਸ ਵੇਲੇ ਉਹ ਅਯੁੱਧਿਆ ਦੀ ਧਰਤੀ ਤੇ ਆਏ ਤਾਂ ਉਸ ਵਕਤ ਉਹਨਾਂ ਮੰਦਰਾਂ ਵਿੱਚ ਦੀਵੇ ਬਾਲ ਕੇ, ਲਾਈਟਾਂ ਬਾਲ ਕੇ ਇਸ ਦਿਹਾੜੇ ਦੇ ਉੱਤੇ ਦੀਵਾਲੀ ਦੀ ਆਰੰਭਤਾ ਕੀਤੀ ਔਰ ਉਹਨਾਂ ਦਾ ਮਹਾਨ ਸਤਿਕਾਰ ਕੀਤਾ। ਜਿਸ ਤਰ੍ਹਾਂ ਅਸੀਂ ਆਪਣੇ ਇਤਿਹਾਸ ਨੂੰ ਜਿਸ ਵੇਲੇ ਪੜ੍ਹਦੇ ਹਾਂ, ਮੀਰੀ ਪੀਰੀ ਦੇ ਮਾਲਕ ਛੇਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਵਿੱਚ ਨਜ਼ਰਬੰਦ ਕਰ ਦਿੱਤੇ ਗਏ। ਉੱਥੇ 52 ਹੋਰ ਵੱਖ-ਵੱਖ ਇਲਾਕਿਆਂ ਦੇ ਰਾਜੇ ਜਿਹੜੇ ਸਨ, ਉਹ ਗਵਾਲੀਅਰ ਦੇ ਕਿਲ੍ਹੇ ਵਿੱਚ ਬੰਦ ਸਨ। ਜਿਸ ਵੇਲੇ ਦਾਤਾਰ ਪਾਤਸ਼ਾਹ ਦੀ ਰਿਹਾਈ ਦਾ ਹੁਕਮ ਹੋਇਆ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਖਿਆ ਕਿ ਅਸੀਂ ਗਵਾਲੀਅਰ ਵਿੱਚੋਂ ਤਾਂ ਨਿਕਲਾਂਗੇ ਤੇ ਇਹ ਸਾਡੇ ਨਾਲ ਜਿਹੜੇ ਰਹਿ ਰਹੇ ਕੈਦੀ ਹਨ, ਇਹਨਾਂ ਨੂੰ ਵੀ ਰਿਹਾ ਕੀਤਾ ਜਾਏ। ਅੱਜ ਵੀ ਜਦੋਂ ਤੁਹਾਨੂੰ ਕਿਤੇ ਗਵਾਲੀਅਰ ਦੇ ਕਿਲ੍ਹੇ ਨੂੰ ਦੇਖਣ ਦਾ ਮੌਕਾ ਮਿਲਦਾ, ਉਸ ਕਿਲ੍ਹੇ ਦੇ ਅੰਦਰ ਉਹ ਥੰਮ੍ਹ ਹਨ ਜਿਨ੍ਹਾਂ ਥੰਮੜਿਆਂ ਦੇ ਨਾਲ ਉਹਨਾਂ ਕੈਦੀਆਂ ਨੂੰ, ਉਹਨਾਂ ਰਾਜਿਆਂ ਨੂੰ ਬੰਨ੍ਹ ਕੇ ਰੱਖਿਆ ਜਾਂਦਾ ਸੀ। ਉਹਨਾਂ ਨੂੰ ਆਪਾਂ ਜਦੋਂ ਦੇਖਦੇ ਹਾਂ ਤਾਂ ਜਿਸ ਵੇਲੇ ਦਾਤਾਰ ਪਾਤਸ਼ਾਹ ਉਹਨਾਂ 52 ਕੈਦੀਆਂ ਨੂੰ ਲੈ ਕੇ ਆਏ, ਅੱਜ ਵੀ ਉਹ 52 ਕਲੀਆਂ ਵਾਲਾ ਚੋਲਾ ਇਤਿਹਾਸਕ ਗੁਰਦੁਆਰਾ ਸਾਹਿਬ ਵਿਖੇ ਪਿਆ, ਅਸੀਂ ਉਸ ਦੇ ਦਰਸ਼ਨ ਕਰਦੇ ਹਾਂ। ਤਾਂ ਜਿਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਦਰਬਾਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਪਹੁੰਚੇ, ਗੁਰੂ ਨਾਨਕ ਲੇਵਾ ਸਿੱਖ ਸੰਗਤਾਂ ਨੇ ਛੇਵੇਂ ਸਤਿਗੁਰੂ ਸੱਚੇ ਪਾਤਸ਼ਾਹ ਦਾ ਸਤਿਕਾਰ ਕੀਤਾ, ਦੀਵੇ ਬਾਲੇ, ਆਤਿਸ਼ਬਾਜ਼ੀ ਚਲਾਈ ਔਰ ਉਸ ਵੇਲੇ ਤੋਂ ਲੈ ਕੇ ਅੱਜ ਤੱਕ ਇਸ ਇਤਿਹਾਸਕ ਦਿਹਾੜੇ ਨੂੰ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਇਆ ਜਾਂਦਾ। ਗੁਰੂ ਰਾਮਦਾਸ ਜੀ ਦੇ ਪਾਵਨ ਪਵਿੱਤਰ ਦਰਬਾਰ ਸਾਹਿਬ ਦੀ ਧਰਤੀ ਤੇ ਅੰਮ੍ਰਿਤਸਰ ਸ਼ਹਿਰ ਵਾਸੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਲੰਘਣ ਤੋਂ ਬਾਅਦ ਇਸ ਦਿਹਾੜੇ ਦੀ ਤਿਆਰੀ ਆਰੰਭ ਕਰ ਦਿੰਦੇ ਹਨ। ਸ਼ਹਿਰ ਨੂੰ ਫੁੱਲਾਂ ਦੀ ਤਰ੍ਹਾਂ ਸਜਾਇਆ ਜਾਂਦਾ। ਦਰਬਾਰ ਸਾਹਿਬ ਦੇ ਵਿੱਚ ਜਿਸ ਦਿਨ ਦੀਵਾਲੀ ਦਾ ਦਿਹਾੜਾ ਹੁੰਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸੰਗਤਾਂ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਪਰਕਰਮਾਂ ਦੇ ਵਿੱਚ ਦੀਵੇ ਰੱਖ ਕੇ, ਤੇਲ ਪਾ ਕੇ, ਬੱਤੀਆਂ ਵੱਟ ਕੇ ਬਾਲਦੇ ਨੇ। ਪਰ ਜੇ ਅਸੀਂ ਇਤਿਹਾਸ ਨੂੰ ਪੜ੍ਹੀਏ, ਸਾਡੇ ਦੀਵੇ ਜਿਹੜੇ ਤੇਲ ਦੇ ਨਾਲ ਨਹੀਂ ਜਲਦੇ, ਸਾਡੇ ਦੀਵੇ ਰੂੰ ਦੇ ਨਾਲ ਨਹੀਂ ਜਲਦੇ। ਸਾਡੇ ਦੀਵਿਆਂ ਦੇ ਵਿੱਚ ਤਾਂ ਉਹਨਾਂ ਮਹਾਨ ਸ਼ਹੀਦਾਂ ਦਾ ਪਿਆ ਹੋਇਆ ਲਹੂ ਹੈ, ਮਿੱਝ ਹੈ, ਉਹ ਆਂਦੜੀਆਂ ਦੀਆਂ ਬਣਾਈਆਂ ਹੋਈਆਂ ਬੱਟੀਆਂ ਹਨ। ਜੇ ਆਪਾਂ ਇਹ ਦੀਵਾਲੀ ਦੇ ਇਤਿਹਾਸ ਨੂੰ ਪੜ੍ਹੀਏ ਦੀਵਾਲੀ ਦਾ ਦਿਹਾੜਾ ਮਨਾਉਣ ਲਈ ਸਿੱਖ ਸੰਗਤਾਂ ਦਾ ਇਕੱਠ ਸੱਦਿਆ ਗਿਆ। ਵਕਤ ਦੇ ਹਾਕਮਾਂ ਨੇ ਕਿਹਾ, 5000 ਰੁਪਏ ਦਾ ਜੁਰਮਾਨਾ ਲਾ ਲੈਂਦੇ ਹਾਂ। ਲਾਹੌਰ ਦੇ ਹਾਕਮ ਨੇ 5000 ਦਾ ਜੁਰਮਾਨਾ ਲਾ ਦਿੱਤਾ, ਪਰ ਦੂਸਰੇ ਪਾਸੇ ਇਹ ਮਨ ਵਿੱਚ ਸਕੀਮ ਧਾਰ ਲਈ ਕਿ ਜਿਸ ਵੇਲੇ ਇੱਥੇ ਸਿੱਖ ਸੰਗਤਾਂ ਇਕੱਠੀਆਂ ਹੋਣਗੀਆਂ, ਇਹਨਾਂ ਉੱਤੇ ਹੱਲਾ ਬੋਲ ਕੇ ਇਹਨਾਂ ਦਾ ਕਤਲੇਆਮ ਕਰਕੇ ਇਹਨਾਂ ਨੂੰ ਖਤਮ ਕਰ ਦਿੱਤਾ ਜਾਏਗਾ। ਪਤਾ ਲੱਗਾ ਗੁਰੂ ਦੇ ਸਿੱਖ ਨੂੰ, ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਹੈ ਸਿੱਖ ਕੌਮ ਦਾ ਮਹਾਨ ਭਾਈ ਸਾਹਿਬ ਭਾਈ ਮਨੀ ਸਿੰਘ, ਤੇ ਉਹਨਾਂ ਨੂੰ ਜਿਸ ਵੇਲੇ ਪਤਾ ਲੱਗਾ ਕਿ ਸਰਕਾਰ ਦੀ ਅੰਦਰ ਖਾਤੇ ਨੀਤੀ ਇਹ ਹੈ, ਤਾਂ ਉਹਨਾਂ ਨੇ ਕਿਹਾ ਕਿ ਨਾ ਇਸ ਦੀਵਾਲੀ ਤੇ ਹਾਜ਼ਰ ਹੋਇਓ, ਇਹ ਸੰਗਤਾਂ ਇਸ ਮੌਕੇ ਉੱਤੇ ਦਰਬਾਰ ਸਾਹਿਬ ਦੀ ਧਰਤੀ ਉੱਤੇ ਹਾਜ਼ਰ ਨਾ ਹੋਣ। ਇਕੱਠ ਘੱਟ ਹੋਇਆ, ਪਰ ਵਕਤ ਦੇ ਹਾਕਮਾਂ ਨੇ ਲਾਇਆ ਹੋਇਆ ਟੈਕਸ ਮੰਗਿਆ, ਨਾ ਦਿੱਤਾ ਗਿਆ। ਤਾਂ ਅਖੀਰ ਲਾਹੌਰ ਸ਼ਹਿਰ ਦੇ ਵਿੱਚ, ਜਿੱਥੇ ਅੱਜ ਸਤਿਕਾਰਯੋਗ ਸਰੋਤਿਓ ਸ਼ਾਹੀ ਕਿਲ੍ਹਾ ਹੈ, ਸ਼ਾਹੀ ਕਿਲ੍ਹੇ ਦੇ ਪਿਛਲੇ ਪਾਸੇ ਉਹ ਨਖਾਸ ਚੌਂਕ ਹੈ, ਜਿਸ ਨਖਾਸ ਚੌਂਕ ਦੇ ਵਿੱਚ ਲਿਆ ਕੇ ਭਾਈ ਮਨੀ ਸਿੰਘ ਨੂੰ ਖੜ੍ਹਾ ਕਰ ਦਿੱਤਾ ਗਿਆ। ਟੈਕਸ ਦੇ ਪੈਸੇ ਨਹੀਂ ਦਿੱਤੇ ਗਏ ਤਾਂ ਹੁਕਮ ਮਿਲਿਆ ਇਸਲਾਮ 'ਚ ਸ਼ਾਮਲ ਹੋ ਜਾਓ। ਜੇ ਇਸਲਾਮ 'ਚ ਸ਼ਾਮਲ ਨਹੀਂ ਹੋਏ, ਕਾਜ਼ੀ ਦਾ ਫਤਵਾ ਜੋ ਮਿਲੇਗਾ, ਉਸ ਫਤਵੇ ਦੇ ਮੁਤਾਬਕ ਭਾਈ ਮਨੀ ਸਿੰਘ ਨੂੰ ਸ਼ਹੀਦ ਕਰ ਦਿੱਤਾ ਜਾਏਗਾ। ਹੁਕਮ ਕੀ ਹੋਇਆ ਕਿ ਭਾਈ ਮਨੀ ਸਿੰਘ ਦੇ ਬੰਦ ਬੰਦ ਕੱਟ ਦਿੱਤੇ ਜਾਣ। ਜਲਾਦ ਲੈ ਕੇ ਭਾਈ ਮਨੀ ਸਿੰਘ ਨੂੰ ਕਟਹਿਰੇ ਵਿੱਚ ਆਇਆ ਔਰ ਦੂਸਰੇ ਪਾਸੇ ਭਾਈ ਮਨੀ ਸਿੰਘ ਦਾ ਹੱਥ ਰੱਖਿਆ ਗਿਆ ਲੱਕੜ ਦੇ ਉੱਤੇ। ਗੜਾਸਾ ਮਾਰਨ ਲੱਗਾ ਜਲਾਦ, ਉਹਨੇ ਗੁੱਟ ਤੇ ਮਾਰਿਆ। ਭਾਈ ਮਨੀ ਸਿੰਘ ਨੇ ਉਹਦੇ ਗੜਾਸੇ ਨੂੰ ਪਕੜਿਆ ਤੇ ਆਖਿਆ ਕਿ ਤੂੰ ਆਪਣੇ ਮਾਲਕ ਦੀ ਹੁਕਮ ਅਦੂਲੀ ਨਾ ਕਰ। ਤੇਰੇ ਮਾਲਕ ਨੇ ਹੁਕਮ ਕੀਤਾ ਕਿ ਬੰਦ ਬੰਦ ਕੱਟਣਾ। ਬੰਦ ਬੰਦ ਗੁੱਟ ਤੋਂ ਨਹੀਂ ਹੁੰਦਾ, ਬੰਦ ਬੰਦ ਪੋਟਿਆਂ ਤੋਂ ਸ਼ੁਰੂ ਹੁੰਦਾ। ਪਾਲ ਵੜੈਚ ਜੀ, ਕਿੱਡੀਆਂ ਵੱਡੀਆਂ ਸ਼ਹਾਦਤਾਂ ਹਨ, ਕਿੰਨੀਆਂ ਵੱਡੀਆਂ ਕੁਰਬਾਨੀਆਂ ਹਨ ਉਹਨਾਂ ਮਹਾਨ ਸਿੰਘਾਂ ਦੀਆਂ, ਜਿਨ੍ਹਾਂ ਨੇ ਇਹ ਦੀਵਾਲੀ ਦਾ ਦਿਹਾੜਾ ਮਨਾਉਣ ਲਈ ਆਪਣੇ ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚੀਰੇ ਗਏ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਅੱਜ ਇਹ ਸਾਡਾ ਅਰਦਾਸ ਦਾ ਅੰਗ ਹੈ। ਅਸੀਂ ਗੁਰੂ ਦੇ ਚਰਨਾਂ ਵਿੱਚ ਫਰਿਆਦ ਕਰਦੇ ਹਾਂ, ਉਹਨਾਂ ਮਹਾਨ ਸ਼ਹੀਦਾਂ ਨੂੰ ਚੇਤੇ ਕਰਦੇ ਹਾਂ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਕੀਤੀਆਂ। ਸੱਚ ਕਿਸੇ ਸ਼ਾਇਰ ਨੇ ਆਖਿਆ, ਜਦ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿੰਦੇ ਜਾਂ ਤਸਵੀਰ ਬਦਲਦੀ ਕੌਮਾਂ ਦੀ, ਕੋਈ ਦੇਗਾਂ ਦੇ ਵਿੱਚ ਉਬਲੇ ਜਾਂ ਸ਼ਾਂਤੀ ਦੇ ਸੋਮੇ ਵਗ ਪੈਂਦੇ, ਜਾਂ ਚਰਬੀ ਢਲੇ ਸ਼ਹੀਦਾਂ ਦੀ ਆਸਾਂ ਦੇ ਦੀਵੇ ਜਗ ਪੈਂਦੇ। ਇਹ ਆਸਾਂ ਦੇ ਦੀਵੇ, ਇਹ ਦੀਵਾਲੀ ਦਾ ਤਿਉਹਾਰ, ਦੀਵਾਲੀ ਕੀ ਰਾਤ ਦੀਵੇ ਬਾਲੀਅਨ, ਗੁਰੂ ਸਾਹਿਬ ਦੀ ਪਾਵਨ ਪਵਿੱਤਰ ਬਾਣੀ ਕਹਿੰਦੀ ਆ। ਅੱਜ ਲੱਖਾਂ ਦੀ ਗਿਣਤੀ ਵਿੱਚ ਸਿੱਖ ਸੰਗਤਾਂ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਦਰਬਾਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਉੱਤੇ ਇਕੱਠੀਆਂ ਹੁੰਦੀਆਂ। ਸਾਡਾ ਇਤਿਹਾਸਕ ਪਿਛੋਕੜ ਹੈ ਪਾਲ ਵੜੈਚ ਜੀ, ਅੰਮ੍ਰਿਤਸਰ ਦੇ ਵਿੱਚ ਅੱਜ ਵੀ ਉਹ ਖਾਨਦਾਨ ਜਿਉਂਦਾ ਜਿਸ ਖਾਨਦਾਨ ਨੂੰ ਚਿਰਾਗੀਆਂ ਦਾ ਖਾਨਦਾਨ ਕਿਹਾ ਜਾਂਦਾ। ਅਬਦਾਲੀ ਨੇ ਚੌਹਾਂ ਪਾਸਿਆਂ ਤੋਂ ਦਰਬਾਰ ਸਾਹਿਬ ਨੂੰ ਘੇਰ ਲਿਆ। ਚੱਪੇ ਚੱਪੇ ਉੱਤੇ ਫੌਜੀ ਬੈਠਾ, ਸਿਪਾਹੀ ਬੈਠਾ, ਆਉਣ ਦੀ ਆਗਿਆ ਨਹੀਂ, ਪਰ ਉਹ ਗੁਰੂ ਰਾਮਦਾਸ ਦੇ ਚਰਨਾਂ ਦਾ ਇੱਕ ਭੌਰਾ ਪਰਿਵਾਰ ਹੈ ਬਾਪ ਹੈ, ਤਿੰਨ ਬੇਟੇ ਹਨ। ਬਾਪ ਨੇ ਆਪਣੇ ਬੜੇ ਪੁੱਤਰ ਨੂੰ ਬੁਲਾਇਆ, ਪੁੱਤਰ ਜਾ, ਜਾ ਕੇ ਦਰਬਾਰ ਸਾਹਿਬ ਅੰਦਰ ਦੀਵਾ ਬਾਲ ਕੇ ਆ। ਦੀਵੇ ਐਵੇਂ ਨਹੀਂ ਇਹ ਬਲੇ। ਉਹ ਪੁੱਤ ਦੀਵਾ ਬਾਲਣ ਲਈ ਗਿਆ, ਬੈਰੀਆਂ ਦੀ ਨਿਗਾਹ ਵਿੱਚ ਆਇਆ, ਬੈਰੀਆਂ ਨੇ ਹੱਲਾ ਬੋਲਿਆ, ਉਹਨੂੰ ਪਰਕਰਮਾ ਸ਼ਹੀਦ ਕਰ ਦਿੱਤਾ। ਦੀਵਾ ਨਾ ਬਲਿਆ। ਥੋੜ੍ਹੀ ਦੇਰ ਬਾਅਦ ਬਾਪ ਨੇ ਦੂਜੇ ਪੁੱਤ ਨੂੰ ਭੇਜਿਆ, ਜਾ ਪੁੱਤਰਾ, ਤੇਰਾ ਭਰਾ ਗਿਆ ਸੀ ਦੀਵਾ ਬਾਲਣ ਦਰਬਾਰ ਸਾਹਿਬ, ਅਜੇ ਤੱਕ ਦਰਬਾਰ ਸਾਹਿਬ ਅੰਦਰ ਪ੍ਰਕਾਸ਼ ਨਹੀਂ ਹੋਇਆ, ਜਾ ਕੇ ਦੇਖ। ਉਹ ਗਿਆ, ਜਿਸ ਵੇਲੇ ਉਸ ਨੇ ਸਰੋਵਰ ਵਿੱਚ ਚੁੱਭੀ ਮਾਰੀ, ਵੈਰੀਆਂ ਦੀ ਨਿਗਾਹ ਵਿੱਚ ਉਹ ਵੀ ਆ ਗਿਆ। ਹੱਲਾ ਬੋਲਿਆ ਗਿਆ, ਤੀਰ ਮਾਰਿਆ ਗਿਆ, ਸ਼ਹੀਦ ਕਰ ਦਿੱਤਾ। ਤੀਜਾ ਪੁੱਤ ਹੈ, ਤੀਜੇ ਪੁੱਤ ਨੂੰ ਵੀ ਉਹ ਚਿਰਾਗੀਆਂ ਦੇ ਖਾਨਦਾਨ ਬਾਪੂ ਨੇ ਲੁਕੋਇਆ ਨਹੀਂ, ਉਸ ਨੂੰ ਵੀ ਭੇਜਿਆ, ਜਾ ਪੁੱਤਰਾ, ਹੁਣ ਮੇਰੀਆਂ ਤੇਰੇ ਤੇ ਆਸਾਂ ਹਨ। ਜਿਸ ਵੇਲੇ ਉਹ ਪੁੱਤਰ ਬਾਪ ਕੋਲੋਂ ਆਗਿਆ ਲੈ ਕੇ, 14 ਸਾਲ ਦੀ ਉਮਰ ਹੈ, ਚਿਰਾਗੀਆਂ ਖਾਨਦਾਨ ਦਾ ਉਹ ਫਰਜ਼ੰਦ ਦਰਬਾਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਅੰਦਰ ਦਾਖਲ ਹੋ ਗਿਆ। ਅੰਦਰ ਜਾ ਕੇ ਉਸ ਨੇ ਦੀਵਾ ਬਾਲ ਕੇ ਪ੍ਰਕਾਸ਼ ਕੀਤਾ। ਬਿਰਧ ਬਾਬੇ ਨੇ ਆਪਣੇ ਚੁਬਾਰੇ 'ਚੋਂ ਬੈਠੇ ਨੇ ਜਿਸ ਵੇਲੇ ਦਰਬਾਰ ਸਾਹਿਬ ਵਿੱਚ ਬਲਦਾ ਦੀਵਾ ਦੇਖਿਆ, ਗੁਰੂ ਰਾਮਦਾਸ ਦੇ ਚਰਨਾਂ ਵਿੱਚ ਸੀਸ ਝੁਕਾਤਾ। ਅੱਜ ਵੀ ਉਹ ਚਿਰਾਗੀਆਂ ਦੇ ਖਾਨਦਾਨ ਨੂੰ ਇਤਿਹਾਸ ਦੇ ਪੰਨੇ ਬੜੇ ਚੇਤੇ ਕਰਦੇ ਹਨ, ਬੜੇ ਮਾਣ ਕਰਦੇ ਹਨ ਉਹਨਾਂ ਉੱਤੇ। ਬਹੁਤ ਵੱਡੀਆਂ ਕੁਰਬਾਨੀਆਂ। ਜੇ ਕਿਤੇ ਆਪਾਂ ਦਰਬਾਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਸਜਦਾ ਕਰਨ ਜਾਂਦੇ ਹਾਂ, ਦੁਨੀਆ ਦੇ ਵੱਖ-ਵੱਖ ਧਾਰਮਿਕ ਅਸਥਾਨਾਂ ਦੀਆਂ ਪੌੜੀਆਂ ਚੜ੍ਹ ਕੇ ਜਾਂਦੇ ਹਾਂ, ਪਰ ਇੱਕ ਐਸਾ ਪਾਵਨ ਪਵਿੱਤਰ ਇਤਿਹਾਸਕ ਸਥਾਨ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਮਹਾਰਾਜ ਨੇ ਸਥਾਪਿਤ ਕੀਤਾ। ਕਿਸੇ ਪਾਸਿਓਂ ਵੀ ਜਾਓ, ਤੁਹਾਨੂੰ ਪੌੜੀਆਂ ਉਤਰ ਕੇ ਪਰਿਕਰਮਾ ਵਿੱਚ ਦਾਖਲ ਹੋਣਾ ਪਏਗਾ। ਅਕਾਲ ਤਖਤ ਦੀ ਬਾਹੀ ਤੋਂ ਜਾਓ, ਦਰਸ਼ਨੀ ਡਿਉਢੀ ਵਾਲੇ ਪਾਸਿਓਂ ਜਾਓ, ਸਿੱਖ ਰੈਫਰੈਂਸ ਲਾਇਬ੍ਰੇਰੀ ਵੱਲੋਂ ਜਾਓ, ਗੁਰੂ ਰਾਮਦਾਸ ਸਰਾਂ ਵੱਲੋਂ ਜਾਓ, ਘੰਟਾ ਘਰ ਵਾਲੀ ਬਾਹੀ ਤੋਂ ਜਾਓ, ਪੌੜੀਆਂ ਉਤਰ ਕੇ ਤੁਹਾਨੂੰ ਦਰਬਾਰ ਸਾਹਿਬ ਜਾਣਾ ਪਏਗਾ। ਚਾਰ ਦਰਵਾਜ਼ੇ ਖੁੱਲ੍ਹੇ ਹਨ, ਕਿਸੇ ਪਾਸੇ ਆਓ, ਹਿੰਦੂ ਆਵੇ, ਵੈਸ਼ ਆਵੇ, ਸ਼ੂਦਰ ਆਵੇ, ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ, ਕੋਈ ਪਾਬੰਦੀ ਨਹੀਂ। ਇਸ਼ਨਾਨ ਕਰਨ ਦਾ ਕਿਸੇ ਉੱਤੇ ਕੋਈ ਪਾਬੰਦੀ ਨਹੀਂ। ਕੋਈ ਕਿਤੇ ਇਸ਼ਨਾਨ ਕਰੇ, ਕੋਈ ਕਿਤੇ ਆ ਕੇ ਮੱਥਾ ਟੇਕੇ, ਕੋਈ ਕਿਤੇ ਆ ਕੇ ਗੁਰੂ ਕੇ ਲੰਗਰ ਦੇ ਵਿੱਚ ਆ ਕੇ ਪ੍ਰਸ਼ਾਦਾ ਛਕੇ। ਇੱਕ ਐਸਾ ਸਥਾਨ ਪੈਦਾ ਕਰਨਾ ਤੇ ਉਸ ਸਥਾਨ ਦੀ ਜਿਸ ਵੇਲੇ ਤੁਸੀਂ ਪਰਿਕਰਮਾ ਕਰਦੇ ਹੋ, ਕਿਸੇ ਪਾਸਿਓਂ ਕਰੋ, ਜਿਸ ਵੇਲੇ ਪਰਿਕਰਮਾ ਕਰਦੇ ਤੁਸੀਂ ਅੰਦਰ ਜਾਂਦੇ ਹੋ ਦਰਬਾਰ ਸਾਹਿਬ ਦਰਸ਼ਨ ਡਿਉਢੀ ਤੇ, ਤਾਂ ਕਿਸੇ ਵੀ ਸੈੱਲ ਉੱਤੇ ਜਦੋਂ ਆਪਾਂ ਪੈਰ ਰੱਖਦੇ ਨਾ, ਉਸ ਇੱਕ ਇੱਕ ਸੈੱਲ ਦੇ ਥੱਲੇ ਪਤਾ ਨਹੀਂ ਸਾਡੇ ਕਿੰਨੇ ਗੁਰਸਿੱਖ ਮਰਜੀਵੜੀਆਂ ਦੀਆਂ ਸ਼ਹਾਦਤਾਂ ਹੋਈਆਂ ਪਈਆਂ। ਕਿੰਨੀ ਵਾਰੀ ਦਰਬਾਰ ਸਾਹਿਬ ਉੱਤੇ ਹੱਲੇ ਬੋਲੇ ਗਏ, ਕਿੰਨੀ ਵਾਰੀ ਅਬਦਾਲੀ ਨੇ ਦਰਬਾਰ ਸਾਹਿਬ ਦੇ ਸਰੋਵਰ ਨੂੰ ਪੂਰਿਆ, ਦਰਬਾਰ ਸਾਹਿਬ ਦੀ ਇਮਾਰਤ ਨੂੰ ਗਿਰਾ ਦਿੱਤਾ। ਪਰ ਵੱਖ-ਵੱਖ ਸਮਿਆਂ ਵਿੱਚ ਜਿੰਨਾ ਜਿੰਨਾ ਕਿਤੇ ਜ਼ੁਲਮ ਹੋਇਆ, ਉਸ ਜ਼ੁਲਮ ਤੋਂ ਬਾਅਦ ਸਿੱਖ ਸੰਗਤਾਂ ਨੇ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਦਰਬਾਰ ਸਾਹਿਬ ਨੂੰ ਸਥਾਪਿਤ ਕੀਤਾ। ਅੱਜ ਵੀ ਕਈ AI ਦੇ ਚੈਨਲਾਂ ਦੇ ਉੱਤੇ ਅਜਿਹੀਆਂ ਫੋਟੋਆਂ ਬਣਾ ਕੇ, ਕਈ ਅਜਿਹੀਆਂ ਵੀਡੀਓ ਬਣਾ ਕੇ ਦਰਬਾਰ ਸਾਹਿਬ ਦੀ ਤੋਹੀਨ ਕੀਤੀ ਜਾਂਦੀ। ਉਹ ਕਦੇ ਤੋਹੀਨ ਕਰਨ ਵਾਲੇ ਸੋਚੋ, ਦਰਬਾਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਉੱਤੇ ਹਰ ਰੋਜ਼ ਦੇ ਜੇ ਅੰਕੜੇ ਕੱਢੀਏ, 4 ਲੱਖ ਤੋਂ ਵੱਧ ਲੋਕ ਗੁਰੂ ਰਾਮਦਾਸ ਦੇ ਲੰਗਰ ਵਿੱਚ ਪ੍ਰਸ਼ਾਦਾ ਛਕਦੇ ਆ। ਤੇ ਜੇ ਦੁਨੀਆ ਦੇ ਆਪਾਂ ਅੰਕੜੇ ਕੱਢੀਏ ਸੰਸਾਰ ਭਰ ਵਿੱਚ, ਚਾਹੇ ਕੈਨੇਡਾ 'ਚ, ਚਾਹੇ ਅਮਰੀਕਾ 'ਚ, ਚਾਹੇ ਇੰਗਲੈਂਡ 'ਚ, ਚਾਹੇ ਜਰਮਨ 'ਚ, ਚਾਹੇ ਪਾਕਿਸਤਾਨ 'ਚ, ਚਾਹੇ ਇੰਡੀਆ ਦੇ ਵੱਖ-ਵੱਖ ਕੋਨਿਆਂ ਵਿੱਚ, ਤਾਂ ਗਿਣਤੀ ਕਰੀਏ ਕਰੋੜਾਂ ਦੀ ਗਿਣਤੀ ਦੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਉੱਥੇ ਗੁਰੂ ਕਾ ਲੰਗਰ ਚੱਲਦਾ ਔਰ ਅਸੀਂ ਲੰਗਰ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਛਕਦੇ ਹਾਂ। ਅਜਿਹੀਆਂ ਤਸਵੀਰਾਂ ਬਣਾ ਕੇ ਦਰਬਾਰ ਸਾਹਿਬ ਦੀ, ਹਰਿਮੰਦਰ ਸਾਹਿਬ ਦੀ ਤੋਹੀਨ ਕਰਨੀ, ਵਕਤ ਦੀਆਂ ਸਰਕਾਰਾਂ ਨੂੰ ਇਸ ਉੱਤੇ ਪਾਬੰਦੀ ਲਾਉਣੀ ਚਾਹੀਦੀ। ਇਹ ਅਜਿਹੀਆਂ ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਧਰਮ ਦੀ, ਇਕੱਲੇ ਦਰਬਾਰ ਸਾਹਿਬ ਦੀ ਨਹੀਂ, ਕਿਸੇ ਹੋਰ ਧਰਮ ਦੀ ਵੀ ਜੇ ਇਸ ਤਰ੍ਹਾਂ ਕੋਈ ਤੋਹੀਨ ਕਰਦਾ, ਜਿਹੜਾ ਵੀ ਕਰਦਾ, ਉਸ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ। ਅੱਜ ਆਪਾਂ ਦੀਵਾਲੀ ਦਾ ਪੁਰਬ ਮਨਾ ਰਹੇ ਹਾਂ। ਦੀਵਾਲੀ ਦੇ ਪੁਰਬ ਦੇ ਉੱਤੇ ਬਹੁਤ ਸਾਰੀਆਂ ਸੰਗਤਾਂ ਵੱਲੋਂ ਗੁਰੂ ਘਰਾਂ ਦੇ ਵਿੱਚ ਜਾ ਕੇ ਦਾਤਾਰ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਕੀਤੀਆਂ ਜਾਣਗੀਆਂ। ਸਿੱਖ ਜਗਤ ਇਸ ਨੂੰ ਬੰਦੀ ਛੋੜ ਦੇ ਦਿਹਾੜੇ ਤੇ ਮਨਾਉਂਦਾ। ਛੇਵੇਂ ਪਾਤਸ਼ਾਹ ਦੀ ਜਿਸ ਵੇਲੇ ਰਿਹਾਈ ਹੋਈ ਗਵਾਲੀਅਰ ਦੇ ਕਿਲ੍ਹੇ ਵਿੱਚੋਂ, ਉਸ ਇਤਿਹਾਸਕ ਦਿਹਾੜੇ ਨੂੰ ਅਸੀਂ ਮਨਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸਾਂ ਕਰਦੇ ਆ, ਬੇਨਤੀਆਂ ਕਰਦੇ ਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਉੱਤੇ ਰਹਿਮਤ ਕਰਦੇ ਹਨ, ਸਾਡੀਆਂ ਅਰਦਾਸਾਂ ਨੂੰ ਕਬੂਲ ਕਰਕੇ ਆਪਣੀ ਛਾਤੀ ਨਾਲ ਲਾਉਂਦੇ ਆ। ਜੇ ਸਾਡੀਆਂ ਗਲਤੀਆਂ ਵੀ ਹਨ, ਉਹ ਦਾਤਾਰ ਪਾਤਸ਼ਾਹ ਮਾਫ ਕਰਦਾ। ਜੈਸੇ ਬਾਲਕ ਭਾਏ ਸਿਪਾਹੀ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਲ ਆਵੇ। ਅਸੀਂ ਉਸ ਦਾਤਾਰ ਪਾਤਸ਼ਾਹ ਦੇ ਪੁੱਤਰ ਹਾਂ। ਸਾਡੇ 10 ਗੁਰੂ ਸਾਹਿਬਾਨ ਹਨ, ਗੁਰੂ ਨਾਨਕ ਦੇਵ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਦਾਤਾਰ ਪਾਤਸ਼ਾਹ ਨੇ ਸਾਨੂੰ 1708 ਵਿੱਚ 10 ਜਾਮੇ ਜਿਸ ਵੇਲੇ ਸਮਾਪਤ ਹੋਏ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਤੇ ਲੜ ਲਾਇਆ ਔਰ ਸਾਨੂੰ ਹੁਕਮ ਕੀਤਾ ਹਜੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜਿਸ ਵੇਲੇ ਦਾਤਾਰ ਪਾਤਸ਼ਾਹ, ਦਸਵੇਂ ਪਾਤਸ਼ਾਹ ਜੋਤੀ ਜੋਤ ਸਮਾਉਣ ਲੱਗੇ ਤਾਂ ਸਿੱਖ ਸੰਗਤਾਂ ਨੇ ਸਵਾਲ ਕੀਤਾ, ਪਿਤਾ ਜੀ, ਗੁਰੂ ਜੀ ਸਾਨੂੰ ਕਿਸ ਦੇ ਲੜ ਲਾ ਕੇ ਚੱਲੇ ਹੋ? ਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਮਰਿਆਦਾ ਮੁਤਾਬਕ ਨਾਰੀਅਲ ਲਿਆ ਕੇ ਮੱਥਾ ਟੇਕ ਕੇ ਪੰਜ ਪੈਸੇ ਹੁਕਮ ਸਾਨੂੰ ਕੀਤਾ ਕਿ ਸਿੰਘੋ, ਅੱਜ ਤੋਂ ਬਾਅਦ ਦੇਹਧਾਰੀ ਗੁਰੂ ਨਹੀਂ, ਗੁਰੂ ਹੈ ਗ੍ਰੰਥ ਤੇ ਦਰਸ਼ਨ ਹੋਣਗੇ ਪੰਥ ਵਿੱਚੋਂ। ਅੱਜ ਤੋਂ ਬਾਅਦ ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰ ਹੋ ਕੇ ਸੰਸਾਰ ਭਰ ਵਿੱਚ ਗੁਰੂ ਘਰਾਂ ਵਿੱਚ ਜਾ ਕੇ ਨਤਮਸਤਕ ਹੋਈਏ, ਕੌਮ ਦੀ ਚੜ੍ਹਦੀ ਕਲਾ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਦੁਨੀਆ ਦਾ ਕੋਈ ਵਿਅਕਤੀ, ਕੋਈ ਧਰਮ ਕੋ ਆਪੋ ਆਪਣੀ ਮਜ਼ਹਬੀ ਅਰਦਾਸ ਤਾਂ ਕਰ ਸਕਦਾ, ਪਰ ਇੱਕ ਸਿੱਖ ਪੰਥ ਐਸਾ ਹੈ ਵੜੈਚ ਸਾਹਿਬ, ਇਹਦੇ ਉੱਤੇ ਐਸੀ ਬਖਸ਼ਿਸ਼ ਹੈ ਦਾਤਾਰ ਪਾਤਸ਼ਾਹ ਦੀ, ਜੋ ਆਪਣੀ ਅਰਦਾਸ ਸ਼ੁਰੂ ਕਰਦਾ, ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਵਾਰ ਸ੍ਰੀ ਭਗਉਤੀ ਜੀ ਕੀ, ਪਾਤਸ਼ਾਹੀ ਦਸਵੀਂ, ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਪੰਥ ਦੇ ਬਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਂ ਹੋਏ ਸਹਾਇ ਦੀ ਅਰਦਾਸ ਕਰਦਾ, ਉੱਥੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦਾ ਹੋਇਆ, ਜਿੱਥੇ ਦਾਤਾਰ ਪਾਤਸ਼ਾਹ ਦੇ ਚਰਨਾਂ ਵਿੱਚ ਜਾ ਕੇ ਚਾਹੇ ਸੰਸਾਰ ਦੇ ਕਿਸੇ ਕੋਨੇ ਵਿੱਚ ਸਹਿਜਧਾਰੀ ਸਿੱਖ ਬੈਠਾ, ਚਾਹੇ ਕੇਸਾਧਾਰੀ ਸਿੱਖ ਬੈਠਾ, ਉਹ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਕੇ ਅੰਤਮ ਸ਼ਬਦ ਇਹ ਕਹਿੰਦਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ। ਇਹ ਦੀਵੇ ਜਗਦੇ ਰਹਿਣ, ਇਹ ਜੋਤਾਂ ਜਗਦੀਆਂ ਰਹਿਣ, ਸੰਸਾਰ ਦੇ ਵਿੱਚੋਂ ਹਨੇਰਾ ਦੂਰ ਹੋਵੇ, ਪ੍ਰਕਾਸ਼ ਹੋਵੇ, ਅਸੀਂ ਚੜ੍ਹਦੀ ਕਲਾ ਵਿੱਚ ਆਪਣਾ ਜੀਵਨ ਬਤੀਤ ਕਰ ਸਕੀਏ। ਇੰਨੇ ਲਫ਼ਜ਼ ਹੀ ਕਹਿੰਦਾ ਹੋਇਆ ਪਾਲ ਵੜੈਚ ਜੀ, ਤੁਹਾਡਾ, ਤੁਹਾਡੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਦੀਵਾਲੀ ਦੇ ਇਸ ਇਤਿਹਾਸਕ ਦਿਹਾੜੇ ਦੀ ਸਮੂਹ ਸੰਸਾਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।